ਨਹੀਂ, ਦੇਖੋ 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 ਜਦੋਂ ਤੱਕ ਬਿਜਲੀ ਬੋਰਡ ਦਾ ਸਵਾਲ ਹੈ, ਸਮਾਰਟ ਮੀਟਰ, ਉਹਦੇ ਤੇ ਕੋਈ ਸਟੈਂਡ ਉਹਨਾਂ ਦਾ ਚੇਂਜ ਨਹੀਂ ਹੈਗਾ। ਇਹ 'ਚ ਅੰਦੋਲਨ ਹੋਊਗਾ। ਨਸ਼ੇ ਦੇ ਕੋਈ ਅਸੀਂ ਸੰਤੁਸ਼ਟ ਨਹੀਂ ਹੈਗੇ ਉਹਨਾਂ ਤੇ। ਇਹ ਅੰਦੋਲਨ ਦਾ ਸਵਾਲ ਹੈ, ਪੰਜਾਬ ਦਾ ਸਵਾਲ ਹੈ, ਇੱਥੇ ਕੋਈ ਸਹਿਮਤੀ ਨਹੀਂ ਹੈਗੀ। ਤਾਂ ਸਾਡੀਆਂ ਕੌਡੀਆਂ ਦੇ ਭਾਅ ਜ਼ਮੀਨਾਂ ਨਹੀਂ ਖੋ ਸਕਦੇ। ਤੁਸੀਂ ਐਕਟ ਨੂੰ ਲਾਗੂ ਕਰੋ, ਜੇ ਤਾਂ ਬਾਜ਼ਾਰ ਦੀਆਂ ਕੀਮਤਾਂ ਅਨੁਸਾਰ ਸਾਨੂੰ ਮੁਆਵਜ਼ਾ ਦੇ ਦੋਗੇ, ਅਸੀਂ ਡਿੱਕਾ ਨਹੀਂ ਬਣਾਂਗੇ। ਜਿੱਥੇ ਜਿੱਥੇ ਫਿਰ ਝੋਨਾ ਨਾ ਵਿਕਿਆ, ਅਸੀਂ ਇਸ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਕਹਿੰਦੇ, ਉੱਥੇ ਉੱਥੇ ਭਈ ਸੰਘਰਸ਼ ਕਰਨਾ ਪੈਣਾ, ਤਾਂ ਝੋਨਾ ਵਿਕੂਗਾ। ਤੇ ਕੇਂਦਰ ਜਾਣ ਬੁੱਝ ਕੇ ਸਾਡੀਆਂ ਫਸਲਾਂ ਨੂੰ ਮੰਡੀ ਵਿੱਚ ਰੋਲ ਰਿਹਾ। ਜਿਹੜੇ ਕਹਿੰਦੇ ਬਦਲਵੀਂ ਖੇਤੀ, ਕਪਾਹ ਤੁਹਾਡੀ ਨਹੀਂ ਗਈ, ਬਾਸਮਤੀ ਅਗਲੀ ਵਾਰ ਘੱਟ ਲੱਗਣੀ ਕਿਉਂਕਿ ਕਿਸਾਨ ਰੁਲ ਗਿਆ, ਗੰਨਾ ਘਟ ਰਿਹਾ, ਫਿਰ ਤੁਸੀਂ ਇਹ ਦਾਅਵੇ ਕਿਵੇਂ ਹੋ ਜਾਣਗੇ ਵੀ ਪੰਜਾਬ ਝੋਨੇ ਕਣਕ ਦੇ ਚੱਕਰ ਚੋਂ ਨਿਕਲੂਗਾ? ਭਾਈ ਅਸੀਂ ਝੋਨੇ ਚੋਂ ਨਿਕਲ ਜਾਂਗੇ, ਅਸੀਂ ਦਾਲ ਬੀਜ ਬੀਜ ਲਾਂਗੇ, ਮੰਡੀ ਮਿਲ ਜੇ, ਅਸੀਂ ਸਰ੍ਹੋਂ ਤਰੀਆਂ ਬੀਜ ਲਾਂਗੇ, ਅਸੀਂ ਦੂਜੀਆਂ ਫਸਲਾਂ ਬੀਜ ਕੇ ਝੋਨਾ ਲਾਉਣਾ ਕਿਉਂ? ਉਹ ਹੱਲ ਤਾਂ ਕੇਂਦਰ ਨਾਲ ਲੜਾਈ ਲੜ ਕੇ ਹੀ ਸਫਲਤਾ ਨਾਲ ਮਿਲਣਾ। ਨੌਕਰੀਆਂ ਵਾਲੇ ਮਸਲੇ ਇੱਕ ਵੱਡੇ ਹੱਦ ਤੱਕ ਤਾਂ ਹੱਲ ਹੋਏ ਨੇ, ਪਰ ਮੈਨੂੰ ਲੱਗਦਾ ਕੋਈ ਦਸ ਪਰਸੈਂਟ ਹੋਣੇ ਆ ਜਿਹੜੇ ਡਿੱਕੇ ਬਣੇ ਕੇਸਾਂ ਤੋਂ। ਅਸੀਂ ਕਹਿ ਰਹੇ ਆ, ਉਹ ਕਹਿੰਦੇ ਅਸੀਂ ਕਰ ਦਿੰਦੇ, ਠੀਕ ਆ। ਆ ਜਿਹੜੇ ਦੂਜੇ ਅੰਦੋਲਨ ਦੇ ਸ਼ਹੀਦ ਪਰਿਵਾਰ ਆ, ਉਹਨਾਂ ਉਹ ਪੱਚੀ ਤੀਹ ਰਹਿ ਰਹੇ ਆ, ਕੁਝ ਪੁਰਾਣੇ ਆ, ਮਤਲਬ ਕਹਿ ਸਕਦੇ ਵੀ ਵੱਡਾ ਹਿੱਸੇ ਨੂੰ ਮਿਲ ਚੁੱਕਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਰੌਲਾ ਪਿਆ, ਉੱਥੇ ਇਹਦੋਂ ਕਰਜ਼ੇ ਤੇ ਕਿਸਾਨਾਂ ਦੇ ਰੌਲਾ ਪਿਆ। ਇੱਕ ਖਾਸ ਕਰਕੇ ਉਹਨਾਂ ਨੇ ਕਮਿਊਨਿਟੀ ਨੂੰ, ਜਾਟ ਕਮਿਊਨਿਟੀ ਨੂੰ, ਹਰਿਆਣੇ ਨੂੰ ਟਾਰਗੇਟ ਕੀਤਾ, ਸੱਤਰ ਹਜ਼ਾਰ ਫੋਰਸ ਲਾਈ। ਅਸੀਂ ਇਹ ਵੀ ਯਾਦ ਕਰਾਇਆ, ਸਾਡੇ ਬਾਰਡਰ ਬੰਦ ਕੀਤੇ, ਸਾਡੇ ਤੇ ਜ਼ੁਲਮ ਕੀਤਾ। ਇਹ ਮੁੱਦੇ ਹਾਵੀ ਰਹੇ ਆ। ਤਾਂ ਇਹੀ ਕਹਿੰਦੇ ਆ ਵੀ ਇਸ ਗੱਲ ਦਾ ਫੈਸਲਾ ਤਾਂ ਹੁਣ ਹਰਿਆਣਾ ਨੇ ਕਰ ਦੇਣਾ ਅੱਠ ਨੂੰ, ਵੀ ਕਿਸਾਨ ਕਿਸਾਨਾਂ ਨਾਲ ਹੀ ਆ ਕਿ ਭਾਜਪਾ ਨਾਲ ਆ। ਰਿਜ਼ਲਟ ਨੇ ਤੁਹਾਨੂੰ ਤੁਹਾਨੂੰ ਅੱਗੇ ਦੇਸ਼ ਦੇ ਰਿਜ਼ਲਟਾਂ ਨੇ ਦੱਸਤਾ ਵੀ ਕਿਸਾਨ ਕਿੰਨਾ ਦੇ ਨਾਲ ਆ।
ਖਰੀ ਜੀ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ ਨਾਲ ਅੱਜ ਕਿਸਾਨਾਂ ਦੀ ਇੱਕ ਲੰਮੀ ਚੌੜੀ ਬੈਠਕ ਹੁੰਦੀ ਹੈ, ਤਕਰੀਬਨ ਸਾਢੇ ਤਿੰਨ ਘੰਟੇ ਇਹ ਬੈਠਕ ਚੱਲਦੀ ਹੈ। ਮੇਰੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ। ਹਾਲਾਂਕਿ ਕਿਸੇ ਗੱਲ ਤੇ ਭਰੋਸਾ ਸੀ ਤੇ ਕਿਸੇ ਗੱਲ ਤੇ ਬੇਭਰੋਸਗੀ ਰਹੀ ਹੈ। ਇਹ ਜਿਹੜਾ ਬੜੀ ਬੈਲੈਂਸ ਵਾਲੀ ਮੈਂ ਮੀਟਿੰਗ ਕਹੂੰਗਾ ਕਿ ਹਾਂ ਵੀ ਹੋਗੀ ਤੇ ਨਾ ਵੀ ਹੋਗੀ, ਪਰ ਮੁੱਖ ਰੂਪ ਚ ਕੀ ਵੇਖੀਏ, ਬੈਠਕ ਚੋਂ ਕੀ ਨਿਕਲਿਆ?
ਨਹੀਂ, ਦੇਖੋ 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 ਜਦੋਂ ਤੱਕ ਬਿਜਲੀ ਬੋਰਡ ਦਾ ਸਵਾਲ ਹੈ, ਸਮਾਰਟ ਮੀਟਰ, ਉਹਦੇ ਤੇ ਕੋਈ ਸਟੈਂਡ ਉਹਨਾਂ ਦਾ ਚੇਂਜ ਨਹੀਂ ਹੈਗਾ। ਇਹ 'ਚ ਅੰਦੋਲਨ ਹੋਊਗਾ, ਸਪਸ਼ਟ ਆ। ਨਸ਼ੇ ਤੇ ਕੋਈ ਅਸੀਂ ਸੰਤੁਸ਼ਟ ਨਹੀਂ ਹੈਗੇ ਉਹਨਾਂ ਤੇ। ਇਹ ਅੰਦੋਲਨ ਦਾ ਸਵਾਲ ਹੈ, ਪੰਜਾਬ ਦਾ ਸਵਾਲ ਹੈ, ਇੱਥੇ ਕੋਈ ਸਹਿਮਤੀ ਨਹੀਂ ਹੈਗੀ। ਜਿੱਥੋਂ ਤੱਕ ਸਵਾਲ ਹੈਗਾ ਜ਼ਮੀਨ ਅਕਵਾਇਰ ਕਰਨ ਦਾ ਭਾਰਤਮਾਲਾ ਯੋਜਨਾ ਤੇ, ਅਸੀਂ ਸਪਸ਼ਟ ਕਰਤਾ ਵੀ ਤੁਸੀਂ ਜਦੋਂ ਅਸੀਂ ਕਹਿੰਦੇ ਮੀਡੀਆ ਨੂੰ ਸੱਦ ਲਓ, ਅਸੀਂ ਦੋ ਹਜ਼ਾਰ ਤੇਰਾਂ ਐਕਟ ਦੀਆਂ ਮੱਦਾਂ ਤੇ ਹਾਈਵੇ ਐਕਟ ਦੀਆਂ ਮੱਦਾਂ ਦਿਖਾ ਲਾਂਗੇ। ਜੇ ਪੰਜਾਬ 'ਚ ਨਹੀਂ ਲਾਗੂ ਹੁੰਦਾ ਤਾਂ ਤੁਹਾਡੇ ਅਫਸਰਾਂ ਤੇ ਕਾਰਵਾਈ ਬਣਦੀ ਹੈ। ਤੁਸੀਂ ਛਿੱਕੇ ਤੇ ਛੱਡ ਕੇ ਸਾਰਾ ਕਾਨੂੰਨ ਤਾਂ ਫਿਰ ਧੱਕੇ ਨਾਲ ਜ਼ਮੀਨ ਆ। ਤੁਸੀਂ ਇਹ ਦਾਅਵਾ ਕਰੋ ਵੀ ਇਹ ਪੰਜਾਬ ਦੀ ਡਿਵੈਲਪਮੈਂਟ ਹੈ। ਅਸੀਂ ਕਹਿੰਦੇ ਵੀ ਇਹ ਦੇਖੋ, ਜੇ ਤੁਸੀਂ ਹਰਿਆਣਾ ਦੇਖ ਲਓ, ਉਹਦੀ ਚੁਰੰਜਾ ਇੱਕ ਸੜਕ ਨਿਕਲਦੀ ਆ, ਜਾਂ ਤੁਸੀਂ ਪੂਰਵਾਂਚਲ ਦੇਖੋ, ਉਹ ਤਾਂ ਮੈਂ ਕਿਹਾ ਦਸ ਫੁੱਟ ਉੱਚੀ ਚੱਲਦੀ ਆ, ਚਾਰ ਚੁਫੇਰੋਂ ਬੰਦ ਆ, ਉੱਥੇ ਕੋਈ ਦੁਕਾਨ ਵੀ ਨਹੀਂ ਖੁੱਲਣੀ। ਇਹ ਤਾਂ ਕਾਰਪੋਰੇਟ ਮਾਡਲ ਆ, ਸਾਡਾ ਡਿਵੈਲਪਮੈਂਟ ਕਿਵੇਂ ਕਿੱਥੋਂ ਜੀ? ਹਾਂ, ਇੱਕ ਤਾਂ ਨਾਰਮਲ ਸੜਕ ਨਿਕਲਦੀ ਆ, ਉਹਦੇ ਥੱਲੇ ਦੁਕਾਨ ਆ, ਇੰਡਸਟਰੀ ਆ। ਚੁੱਪ ਹੋ ਗਿਆ, ਤਾਂ ਠੀਕ ਆ ਤੁਹਾਡੀ ਗੱਲ। ਅਸੀਂ ਕਿਹਾ ਵੀ ਤੁਸੀਂ ਆਪਣਾ ਦਾਅਵਾ ਠੋਕ ਕੇ ਡਿਵੈਲਪਮੈਂਟ ਦਾ ਤਾਂ ਸਾਡੀਆਂ ਕੌਡੀਆਂ ਦੇ ਭਾਅ ਜ਼ਮੀਨਾਂ ਨਹੀਂ ਖੋ ਸਕਦੇ। ਤੁਸੀਂ ਐਕਟ ਨੂੰ ਲਾਗੂ ਕਰੋ, ਜੇ ਤਾਂ ਬਾਜ਼ਾਰ ਦੀਆਂ ਕੀਮਤਾਂ ਅਨੁਸਾਰ ਸਾਨੂੰ ਮੁਆਵਜ਼ਾ ਦੇ ਦੋਗੇ ਅਸੀਂ ਡਿੱਕਾ ਨਹੀਂ ਬਣਾਂਗੇ, ਜੇ ਨਹੀਂ ਦਓਗੇ ਫਿਰ ਅਸੀਂ ਕਿਸਾਨ ਦੇ ਹੱਕ 'ਚ ਖੜਾਂਗੇ। ਇਹਦੇ ਤੇ ਵੀ ਲਗਭਗ ਕਹਿ ਲਓ ਵੀ ਆਰ ਪਾਰ ਹੀ ਆਪਾਂ ਦੋਵਾਂ ਤਰ੍ਹਾਂ।
ਠੀਕ ਹੈ, ਇਹ ਜਿਹੜੀਆਂ ਤੁਸੀਂ ਕਹਿੰਦੇ ਸਹਿਮਤੀਆਂ ਨਹੀਂ ਬਣੀਆਂ ਹੁਣ ਤੱਕ।
ਠੀਕ ਆ, ਬਿਲਕੁਲ ਉਹਦੇ ਤੇ ਕੋਈ ਸਪਸ਼ਟ ਨਹੀਂ ਹੈਗਾ। ਜਿੱਥੋਂ ਤੱਕ ਸਵਾਲ ਹੈਗਾ ਹੁਣ ਝੋਨੇ ਦੀ ਖਰੀਦ ਦਾ, ਉਹਨਾਂ ਦਾ ਆਪਣਾ ਦਾਅਵਾ ਇਸ ਮੁੱਦੇ ਤੇ ਵੀ ਅਸੀਂ ਮਸਲੇ ਦਾ ਹੱਲ ਕਰ ਲੈਣਾ, ਵੀ ਉਹ ਆਪਣੇ ਤੌਰ ਤੇ ਸਪਸ਼ਟੀਕਰਨ ਦੇ ਰਹੇ ਆ। ਸਾਡਾ ਵੀ ਜੇ ਕਰ ਲੈਣਗੇ ਤਾਂ ਬਹੁਤ ਚੰਗੀ ਗੱਲ ਹੈ, ਜੇ ਨਹੀਂ ਮਸਲੇ ਦਾ ਹੱਲ ਕਰਦੇ ਦੋਵੇਂ ਫੋਰਮ ਜਿੱਥੇ ਜਿੱਥੇ ਫਿਰ ਝੋਨਾ ਨਾ ਵਿਕਿਆ, ਅਸੀਂ ਇਸ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਕਹਿੰਦੇ ਉੱਥੇ ਉੱਥੇ ਭਈ ਸੰਘਰਸ਼ ਕਰਨਾ ਪੈਣਾ ਤਾਂ ਝੋਨਾ ਵਿਕੂਗਾ।
ਪਰ ਹੁਣ ਤੱਕ ਤਾਂ ਪੰਧੇਰ ਸਾਹਿਬ ਖਰੀਦ ਪ੍ਰਕਿਰਿਆ ਜਾਰੀ ਹੈ, ਅਠਾਰਾਂ ਕਰੋੜ ਦੀ ਅਦਾਇਗੀ ਹੋ ਚੁੱਕੀ ਹੈ। ਇਹ ਵੀ ਕਹਿਣਾ ਹੈ ਕਿ ਅਸੀਂ ਤਕਰੀਬਨ ਜਿਹੜਾ ਪੰਜਾਹ ਸੱਠ ਲੱਖ ਮੀਟ੍ਰਿਕ ਟਨ ਦੀ ਲਿਫਟਿੰਗ ਦਾ ਪ੍ਰਬੰਧ ਵੀ ਕਰ ਲਿਆ, ਜਿਹੜੀ ਮਿਲਿੰਗ ਜਾਰੀ ਰਹੂਗੀ।
ਹਾਂ, ਅਸੀਂ ਕਹਿੰਦੇ ਐਂ ਹੀ ਹੋਵੇ ਜਿਵੇਂ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ। ਸਾਨੂੰ ਅਸੀਂ ਤਾਂ ਕੇਂਦਰ ਨਾਲ ਫਸੇ ਹੋਏ, ਅਸੀਂ ਪੰਜਾਬ ਚ ਅੰਦੋਲਨ ਕਰਨਾ ਹੀ ਨਹੀਂ ਚਾਹੁੰਦੇ ਕਿਉਂਕਿ ਸਾਡਾ ਕੇਂਦਰ ਨਾਲ। ਅਸੀਂ ਕਹਿੰਦੇ ਜੇ ਨਹੀਂ ਵਿਕਦੀ, ਮੋਇਸਚਰ ਦਾ ਬਹਾਨਾ, ਹੋਰ ਕਈ ਬਹਾਨੇ ਆ ਰਹੇ ਨੇ, ਜੇ ਲੱਗ ਕੇ ਸਾਡੀ ਫਸਲ ਰੁਲੂਗੀ ਤਾਂ ਭਈ ਜਿੱਥੇ ਜਿੱਥੇ ਫਸਲ ਰੁਲੂਗੀ ਉੱਥੇ ਉੱਥੇ ਅੰਦੋਲਨ ਕਰਾਂਗੇ। ਸਾਨੂੰ ਕੱਲ ਨੂੰ ਪਬਲਿਕ ਆਮ ਜਨਤਾ ਨਾ ਕਵੇ, ਅਸੀਂ ਅਪੀਲ ਕਰਦੇ ਹਾਂ ਅੱਜ ਵੀ ਵੀ ਪੰਜਾਬ ਸਰਕਾਰ ਇਹ ਮਸਲੇ ਦਾ ਹੱਲ ਤੇ ਕੇਂਦਰ ਜਾਣ ਬੁੱਝ ਕੇ ਸਾਡੀਆਂ ਫਸਲਾਂ ਨੂੰ ਮੰਡੀ ਵਿੱਚ ਰੋਲ ਰਿਹਾ। ਇਹਦੇ ਤੇ ਸਾਡਾ ਆਹ ਸਟੈਂਡ ਆ, ਫਿਫਟੀ ਫਿਫਟੀ ਆਪਾਂ ਦੋਵਾਂ ਤਰ੍ਹਾਂ ਕਰ ਲੈਣਗੇ ਤੇ ਭਲਾ, ਨਹੀਂ ਤੇ ਨਾ।
ਠੀਕ ਹੈ,
ਦੂਜਾ ਜਿਹੜੀ ਪਾਲਿਸੀ ਦਾ ਸਵਾਲ ਹੈ, ਜਿਹਤੇ ਬਹੁਤ ਚਰਚਾ ਟੈਲੀਵਿਜ਼ਨਾਂ ਤੇ ਹੋਈ, ਸਰਕਾਰ ਪੱਖੀ ਮਾਹਰ ਬੋਲਦੇ ਨੇ ਵੀ ਪੰਜਾਬ ਨੂੰ ਝੋਨੇ ਕਣਕ ਤੋਂ ਨਿਕਲਣਾ ਪੈਣਾ, ਠੀਕ ਹੈ ਉਹਨਾਂ ਦਾ ਆਪਣੇ ਥਾਂ। ਅਸੀਂ ਕਿਹਾ ਵੀ ਤਿੰਨ ਵੱਡੀਆਂ ਫਸਲਾਂ ਪੰਜਾਬ ਦੀਆਂ, ਮਾਝੇ ਮਾਲਵੇ ਦੀ ਕਪਾਹ, ਨਰਮਾ।
ਠੀਕ ਹੈ,
ਨਰਮਾ ਪੱਟੀ ਤੁਸੀਂ ਉਜਾੜਤੀ ਬੀਟੀ ਬੀਜਾਂ ਕਰਕੇ, ਮੰਨੇ ਉੱਥੇ ਤਾਂ ਘਟ ਗਿਆ ਰਕਬਾ, ਰਹਿ ਗਈ ਬਾਸਮਤੀ।
ਠੀਕ ਹੈ।
ਇਹ ਮਾਹਰ ਵੀ ਗਵਰਨਮੈਂਟ ਦੇ ਮਾਹਰ ਕਹਿੰਦੇ ਆ ਵੀ ਬਾਜ਼ਾਰ ਨਾਲ ਜੋੜੋ ਵੀ ਡਿਮਾਂਡ ਕਿਹਦੀ ਚੀਜ਼ ਦੀ ਆ। ਬਾਸਮਤੀ ਦੀ ਡਿਮਾਂਡ ਕੌਮਾਂਤਰੀ ਮੰਡੀ 'ਚ ਵਧਿਆ ਉਹਦਾ ਰੇਟ। ਫਿਰ ਅਸੀਂ ਸਵਾਲ ਕੀਤਾ ਵੀ ਸਾਡੀ ਬਾਸਮਤੀ ਪੈਂਤੀ ਸੌ ਵਾਲੀ ਕਿਉਂ ਰੁਲ ਗਈ? ਇਹਦਾ ਕੇਂਦਰ ਮਾਰਨਾ ਚਾਹੁੰਦਾ ਸਾਨੂੰ, ਤੁਸੀਂ ਰਲੇ ਹੋਏ ਜੋ ਕਿਉਂ ਨਹੀਂ?
ਹਾਂ, ਦਰਾਮਦ ਰੋਕੀ ਗਈ ਸੀ। ਠੀਕ ਹੈ,
ਉਹ ਉਹ ਸਾਨੂੰ ਵਪਾਰੀਆਂ ਨੇ ਕਿਹਾ ਵੀ ਜਦੋਂ ਪਹਿਲੋਂ ਸ਼ਿਪਮੈਂਟ ਇਹਨਾਂ ਨੇ ਲਾਤੀ ਉਦੋਂ ਲੱਗਾ ਸੀ ਕੀਮਨ, ਇਹ ਉਦੋਂ ਇਹਨਾਂ ਨੇ ਹੁਣ ਚੱਕੀ ਹੈ ਜਦੋਂ ਜ਼ਿਆਦਾ ਜਿਹੜੇ ਆਰਡਰਸ ਨੇ ਉਹ ਪਾਕਿਸਤਾਨੀ ਬਾਸਮਤੀ ਨੇ ਲੈ ਲਏ।
ਹੂੰ, ਠੀਕ।
ਹੁਣ ਮੌਕੇ ਤੇ ਥੋੜਾ ਵਪਾਰੀ ਤਾਂ ਤਿੰਨ ਚਾਰ ਮਹੀਨੇ ਪਹਿਲਾਂ ਸੋਚਦਾ ਵੀ ਮੈਂ ਚੀਜ਼ ਖਰੀਦਣੀ ਆ, ਉਦੋਂ ਲੱਗੀ ਸੀ ਸਾਢੇ ਨੌ ਸੌ ਡਾਲਰ ਦੀ ਸ਼ਿਪਮੈਂਟ। ਇਹ ਕੇਂਦਰ ਨੇ ਬਦਲੇ ਦੀ ਭਾਵਨਾ ਤੇ ਪੰਜਾਬ ਸਰਕਾਰ ਇੱਥੇ ਮੁਖਰ ਹੋ ਕੇ ਬੋਲੀ ਨਹੀਂ ਹੈ। ਹੁਣ ਕਹਿੰਦੇ ਅਸੀਂ ਦਖਲਅੰਦਾਜ਼ੀ ਕਰਾਂਗੇ, ਕਰਦੇ ਨਹੀਂ ਕਰਦੇ ਇਹ ਸਮਾਂ ਦੱਸੂਗਾ। ਇੱਕ ਤਾਂ ਬਾਸਮਤੀ ਰੁਲ ਗਈ, ਤੀਜਾ ਹੈਗਾ ਪੰਜਾਬ ਦੇ ਵਿੱਚ ਗੰਨਾ ਬਹੁਤ ਵੱਡੇ ਪੱਧਰ, ਗੰਨਾ ਕੱਲਾ ਫਸਲ ਨਹੀਂ ਇੰਡਸਟਰੀ ਵੀ ਹੈ। ਮਿੱਲਾਂ ਇਹਨਾਂ ਦੀਆਂ ਬੰਦ ਹੋ ਰਹੀਆਂ, ਬਕਾਏ ਮੁੜ ਨਹੀਂ ਰਹੇ, ਉਹ ਕਹਿ ਰਹੇ ਅਸੀਂ ਦੇ ਦਿੰਨੇ ਆ, ਸਮੇਂ ਸਿਰ ਮਿਲ ਨਹੀਂ ਚੱਲਣੀ ਨਾ।
ਕਿੰਨਾ ਬਕਾਇਆ ਤੁਹਾਡਾ ਪੈਂਡਿੰਗ ਪਿਆ ਹੁਣ?
ਇਸ ਵੇਲੇ ਮੇਰੇ ਖਿਆਲ ਫਗਵਾੜੇ ਵਾਲੇ ਦਾ ਅਠਾਈ ਕਰੋੜ ਆ, ਨੌ ਕਰੋੜ ਹੋਰ ਬਕਾਇਆ ਵਾ ਜੋ ਦੱਸਿਆ ਗਿਆ।
ਅਠਾਈ ਕਰੋੜ। ਠੀਕ ਹੈ,
ਮੈਂ ਇਹ ਚ ਕਹਿਣਾ ਵੀ ਤਿੰਨ ਫਸਲਾਂ ਤੁਸੀਂ ਦੇਖੋ ਜਿਹੜੇ ਕਹਿੰਦੇ ਬਦਲਵੀਂ ਖੇਤੀ, ਕਪਾਹ ਤੁਹਾਡੀ ਨਹੀਂ, ਗਈ, ਬਾਸਮਤੀ ਅਗਲੀ ਵਾਰ ਘੱਟ ਲੱਗਣੀ, ਕੋਈ ਕਿਸਾਨ ਰੁਲ ਗਿਆ, ਗੰਨਾ ਘਟ ਰਿਹਾ।
ਠੀਕ ਹੈ,
ਫਿਰ ਤੁਸੀਂ ਇਹ ਦਾਅਵੇ ਕਿਵੇਂ ਹੋ ਜਾਣਗੇ ਵੀ ਪੰਜਾਬ ਝੋਨੇ ਕਣਕ ਦੇ ਚੱਕਰ ਚੋਂ ਨਿਕਲੂਗਾ?
ਠੀਕ ਹੈ,
ਇਹਦੇ ਲਈ ਉਹ ਕਹਿੰਦੇ ਅਸੀਂ ਪਾਲਿਸੀ ਬਣਾ ਰਹੇ ਹਾਂ। ਮੈਨੂੰ ਲੱਗਦਾ ਇਹ ਪਾਲਿਸੀ ਪੁਲਸੀ ਕਿਸੇ ਸਿਰ ਮੱਥੇ ਲੱਗਣੀ ਨਹੀਂ। ਇਹ ਸਾਡਾ ਕੇਂਦਰ ਦਾ ਅੰਦੋਲਨ ਠੀਕ ਹੈ ਵੀ ਇੱਥੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ, ਠੀਕ ਹੈ ਨਾ?
ਠੀਕ ਹੈ।
ਜਿਹੜੇ ਕਹਿੰਦੇ ਵੀ ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਜੂ, ਭਾਈ ਅਸੀਂ ਝੋਨੇ ਚੋਂ ਨਿਕਲ ਜਾਂਗੇ, ਅਸੀਂ ਦਾਲ ਬੀਜ ਬੀਜ ਲਾਂਗੇ, ਮੰਡੀ ਮਿਲ ਜੇ, ਅਸੀਂ ਸਰ੍ਹੋਂ ਤਰੀਆਂ ਬੀਜ ਲਾਂਗੇ, ਅਸੀਂ ਦੂਜੀਆਂ ਫਸਲਾਂ ਬੀਜ ਕੇ ਝੋਨਾ ਲਾਉਣਾ ਕਿਉਂ? ਉਹ ਹੱਲ ਤਾਂ ਕੇਂਦਰ ਨਾਲ ਲੜਾਈ ਲੜ ਕੇ ਹੀ ਸਫਲਤਾ ਨਾਲ ਮਿਲਣਾ। ਸਮਾਰਟ ਮੀਟਰਾਂ ਤੇ ਤੁਹਾਨੂੰ ਮੈਂ ਦੱਸਤਾ ਵੀ ਉਹਦੇ ਤੇ ਸਾਡਾ ਅੱਡ ਅੱਡ ਆ। ਤਾਂ ਇਹ ਕੁਝ ਗੱਲਾਂ ਤੇ ਸਹਿਮਤੀ, ਕੁਝ ਗੱਲਾਂ ਤੇ ਸਹਿਮਤੀ।
ਅੱਛਾ, ਜਿਹੜੀ ਸ਼ਹੀਦ ਕਿਸਾਨਾਂ ਦਾ ਜ਼ਿਕਰ ਹੋਇਆ ਸੀ, ਤੁਸੀਂ ਪਾਲਿਸੀ, ਸਥਾਈ ਪਾਲਿਸੀ ਲਿਆਉਣ ਦੀ ਗੱਲ ਕਰਦੇ ਹੋ, ਪਰ ਸਰਕਾਰ ਦਾ ਕਹਿਣਾ ਹੈ ਕਿ ਵੱਡੇ ਪੱਧਰ ਤੇ ਅਸੀਂ ਪੰਜਾਹ ਪਚਾਨਵੇਂ ਫੀਸਦੀ ਤੋਂ ਵੱਧ ਨੌਕਰੀਆਂ ਦੇ ਚੁੱਕੇ ਹਾਂ, ਮੁਆਵਜ਼ੇ ਵੀ ਜਾ ਵੜੇ ਨੇ, ਜਿਹੜੇ ਬਾਕੀ ਪ੍ਰੋਸੈਸ ਦੇ ਵਿੱਚ ਚੀਜ਼ਾਂ ਨੇ ਜਿਹੜੀਆਂ ਬਕਾਇਆ ਰਹਿ ਗਈਆਂ ਨੇ ਪ੍ਰੋਸੈਸ ਦੇ ਵਿੱਚ ਆ। ਸਹਿਮਤੀ ਬਣੀ ਇਸ ਤੇ ਕਿ ਨਹੀਂ?
ਹਾਂ, ਦੇਖੋ ਦੇਖੋ ਕੁਝ ਨੌਕਰੀਆਂ ਵਾਲੇ ਮਸਲੇ ਇੱਕ ਵੱਡੇ ਹੱਦ ਤੱਕ ਤਾਂ ਹੱਲ ਹੋਏ ਨੇ, ਪਰ ਮੈਨੂੰ ਲੱਗਦਾ ਕੋਈ ਦਸ ਪਰਸੈਂਟ ਹੋਣੇ ਆ ਜਿਹੜੇ ਡਿੱਕੇ ਬਣੇ ਕੇਸਾਂ ਤੋਂ ਅਸੀਂ ਕਹਿ ਰਹੇ ਆ, ਉਹ ਕਹਿੰਦੇ ਅਸੀਂ ਕਰ ਦਿੰਦੇ, ਠੀਕ ਆ। ਆ ਜਿਹੜੇ ਦੂਜੇ ਅੰਦੋਲਨ ਦੇ ਸ਼ਹੀਦ ਪਰਿਵਾਰ ਆ, ਉਹਨਾਂ ਉਹ ਪੱਚੀ ਤੀਹ ਰਹਿ ਰਹੇ ਆ, ਕੁਝ ਪੁਰਾਣੇ ਆ, ਮਤਲਬ ਕਹਿ ਸਕਦੇ ਵੀ ਵੱਡਾ ਹਿੱਸੇ ਨੂੰ ਮਿਲ ਚੁੱਕਾ। ਤਾਂ ਉਹਦੇ ਬਾਰੇ ਉਹ ਕਹਿੰਦੇ ਵੀ ਆ ਪੰਚਾਇਤੀ ਚੋਣਾਂ ਤੋਂ ਬਾਅਦ ਇਹ ਵੀ ਤੁਹਾਡਾ ਨਿਬੇੜ ਦੇਵਾਂਗੇ। ਹੁਣ ਦੇਖੋ ਨਿਬੜਦਾ ਨਹੀਂ ਨਿਬੜਦਾ ਇਹ ਤਾਂ ਸਮਾਂ ਦੱਸੂਗਾ।
ਪੰਧੇਰ ਸਾਹਿਬ, ਇੱਕ ਅੱਜ ਹਰਿਆਣਾ 'ਚ ਚੋਣਾਂ ਸੀਗੀਆਂ, ਹਾਲਾਂਕਿ ਹਰਿਆਣਾ 'ਚ ਵੋਟਾਂ ਪੈ ਚੁੱਕੀਆਂ ਨੇ, ਕੋਈ ਆਸ ਉਮੀਦ ਸਰਕਾਰਾਂ ਬਦਲਣ ਦੀ ਤੁਹਾਨੂੰ ਵੀ, ਤੁਸੀਂ ਕਿਉਂਕਿ ਲਗਾਤਾਰ ਜ਼ੋਰ ਲਾਇਆ, ਜਿਹੜੀ ਗੱਲ ਕਾਂਗਰਸ ਨੇ ਕਹੀ ਸੀ ਕਿ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਜਦੇ ਬਾਰਡਰ ਖੋਲਾਂਗੇ, ਕੀ ਉਮੀਦ ਜਾਗਦੀ ਆ ਕੋਈ ਕਿ ਬਾਰਡਰ ਖੋਲਣਗੇ ਤੇ ਉਸ ਤੋਂ ਬਾਅਦ ਹਰਿਆਣਾ ਸਾਰਾ ਪਾਰ ਕਰਕੇ ਦਿੱਲੀ ਜਾਓਗੇ?
ਦੇਖੋ, ਜਿੱਥੋਂ ਤੱਕ ਸਾਡੀ ਉਮੀਦ ਦਾ ਸਵਾਲ ਆ, ਮੋਦੀ ਸਾਹਿਬ ਦੇ ਹੁੰਦਿਆਂ ਹੋਇਆਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਵਾਂਗੇ, ਦਿੱਲੀ ਜਾ ਕੇ ਪ੍ਰਦਰਸ਼ਨ ਵੀ ਦਿੱਲੀ ਦਿੱਲੀ ਜਾ ਕੇ ਪ੍ਰਦਰਸ਼ਨ ਵੀ ਕਰਾਂਗੇ।
ਠੀਕ ਹੈ, ਇਸ ਪੰਜ ਸਾਲ ਤੁਸੀਂ ਕਹਿੰਦੇ ਹੋ ਲਾਓਗੇ?
ਇੱਕ ਜਦੋਂ ਤੱਕ ਸਾਡੀ ਉਮੀਦ ਦਾ ਸਵਾਲ ਹੈ। ਜਦੋਂ ਤੱਕ ਸਵਾਲ ਹੈ ਹਰਿਆਣਾ ਇਲੈਕਸ਼ਨ ਦਾ, ਜੇ ਹਰਿਆਣੇ ਦੇ ਵਿੱਚ ਬਾਹੂਬਲ, ਧਨ ਬਲ ਤੇ ਜਿਹੜੇ ਮੀਡੀਆ ਦੇ ਜ਼ੋਰ ਨਾਲ ਇਲੈਕਸ਼ਨਾਂ ਨਾ ਪਰਸੈਪਸ਼ਨ ਬਦਲ ਕੇ ਇਲੈਕਸ਼ਨਾਂ ਜਿੱਤਣ ਵਾਲੀ ਗੱਲ ਨਾ ਹੋਈ, ਜੇ ਮੁੱਦਿਆਂ ਤੇ ਇਲੈਕਸ਼ਨ ਹੋਈ, ਅਸੀਂ ਜਿਵੇਂ ਚਾਹੁੰਦੇ ਸੀ ਮੁੱਦਿਆਂ ਤੇ ਹੋ ਰਹੀ ਆ, ਕਿਸਾਨਾਂ ਦੇ ਮੁੱਦੇ ਬਹੁਤ ਸਰਵਪਰੀ ਨੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਰੌਲਾ ਪਿਆ, ਉੱਥੇ ਇਹ ਤੋਂ ਕਰਜ਼ੇ ਤੇ ਕਿਸਾਨਾਂ ਦੇ ਰੌਲਾ ਪਿਆ, ਇੱਕ ਖਾਸ ਕਰਕੇ ਉਹਨਾਂ ਨੇ ਕਮਿਊਨਿਟੀ ਨੂੰ, ਜਾਟ ਕਮਿਊਨਿਟੀ ਨੂੰ, ਹਰਿਆਣੇ ਨੂੰ ਟਾਰਗੇਟ ਕੀਤਾ, ਸੱਤਰ ਹਜ਼ਾਰ ਫੋਰਸ ਲਾਈ, ਅਸੀਂ ਇਹ ਵੀ ਯਾਦ ਕਰਾਇਆ, ਸਾਡੇ ਬਾਰਡਰ ਬੰਦ ਕੀਤੇ, ਸਾਡੇ ਤੇ ਜ਼ੁਲਮ ਕੀਤਾ, ਇਹ ਮੁੱਦੇ ਹਾਵੀ ਰਹੇ ਆ। ਜੇ ਇਹਨਾਂ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ VOTING ਹੋਈ ਤੇ ਭਾਜਪਾ ਦਾ ਸਫਾਇਆ ਹੋਊਗਾ।
ਨਹੀਂ, ਉਮੀਦ ਹੈ, ਕਿਉਂਕਿ ਮੈਨੂੰ ਅੱਜ ਵੀ ਯਾਦ ਆ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀ ਕਿ ਚੌਦਾਂ ਕਰੋੜ, ਸਾਢੇ ਚੌਦਾਂ ਕਰੋੜ ਕਿਸਾਨ ਦੇਸ਼ ਦਾ ਆ, ਜਿਹੜੇ ਸ਼ੰਭੂ ਤੇ ਬੈਠੇ ਨੇ ਉਹ ਸਾਢੇ ਸੱਤ ਸੌ ਨੇ।
ਨਹੀਂ, ਅਮਿਤ ਸ਼ਾਹ ਜੀ ਕਿਸਾਨਾਂ ਦੀ ਗਿਣਤੀ ਵੀ ਸਹੀ ਨਹੀਂ ਦੇ ਰਹੇ। ਉਹਨਾਂ ਕਹਾ ਵੀ ਚੌਦਾਂ ਕਰੋੜ ਕਿਹੜੇ ਹਿਸਾਬ ਨਾਲ,
ਠੀਕ ਹੈ,
ਵੀ ਤੁਹਾਡਾ ਤਾਂ ਅੱਸੀ ਕਰੋੜ ਪੰਜਾਬ ਦਾ ਅੰਨਦਾਤਾ ਦੇਸ਼ ਚ ਵਿੱਚ ਆ, ਤੁਸੀਂ ਉਹਦੀ ਸਾਰੀ ਤਾਂ ਉਹ ਆਪਦੇ ਹਿਸਾਬ ਨਾਲ ਬਿਆਨ ਦੇ ਰਹੇ।
ਠੀਕ ਹੈ, ਠੀਕ ਹੈ,
ਤਾਂ ਇਹੀ ਕਹਿੰਦੇ ਆ ਵੀ ਇਸ ਗੱਲ ਦਾ ਫੈਸਲਾ ਤਾਂ ਹੁਣ ਹਰਿਆਣਾ ਨੇ ਕਰ ਦੇਣਾ ਅੱਠ ਨੂੰ, ਵੀ ਕਿਸਾਨ ਕਿਸਾਨਾਂ ਨਾਲ ਹੀ ਆ ਕਿ ਭਾਜਪਾ ਨਾਲ ਆ।
ਠੀਕ ਹੈ, ਠੀਕ ਹੈ,
ਰਿਜ਼ਲਟ ਨੇ ਤੁਹਾਨੂੰ ਤੁਹਾਨੂੰ ਅੱਗੇ ਦੇਸ਼ ਦੇ ਰਿਜ਼ਲਟਾਂ ਨੇ ਦੱਸਤਾ ਵੀ ਕਿਸਾਨ ਕਿੰਨਾ ਦੇ ਨਾਲ ਆ, ਤਾਂ ਇਹਨਾਂ ਨੂੰ ਜਵਾਬ ਤਾਂ ਮਿਲੂਗਾ।
ਠੀਕ ਹੈ, ਠੀਕ ਹੈ। ਸੋ ਜਵਾਬ ਕੇਂਦਰ ਨੂੰ ਮਿਲੂਗਾ ਤੇ ਜੇਕਰ ਕਿਸਾਨਾਂ ਦੇ ਇਸ ਜਵਾਬ ਦੇ ਨਾਲ ਕੋਈ ਤਖਤਾ ਪਲਟ ਹੁੰਦਾ ਆ ਤਾਂ ਇਹ ਵੀ ਸਰਵਣ ਸਿੰਘ ਪੰਧੇਰ ਦਾ ਕਹਿਣਾ ਆ ਕਿ ਇਸੇ ਸਰਕਾਰ ਦੇ ਵਿੱਚ ਨਰਿੰਦਰ ਮੋਦੀ ਦੇ ਕੋਲੋਂ ਹੀ ਅਸੀਂ, ਪ੍ਰਧਾਨ ਮੰਤਰੀ ਕੋਲੋਂ ਹੀ ਕਾਨੂੰਨ ਬਣਾਵਾਂਗੇ ਕਿ ਜਿੰਨੀਆਂ ਫਸਲਾਂ ਨੇ ਉਹਨਾਂ ਤੇ ਖਰੀਦ ਗਰੰਟੀ ਦਾ ਕਾਨੂੰਨ ਜਿਹੜਾ ਉਹੀ ਸਰਕਾਰ ਬਣਾ ਕੇ ਦੇਵੇਗੀ। ਬਾਕੀ ਪੰਜਾਬ ਸਰਕਾਰ ਦੀਆਂ ਮੰਗਾਂ ਨੇ, ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਤੱਕ ਭਰੋਸਗੀ ਹੈ। ਉਸ ਤੋਂ ਬਾਅਦ ਹੁਣ ਦੇਖਣਾ ਇਹ ਆ ਕਿਸ ਰੂਪ ਦੇ ਵਿੱਚ ਅਮਲੀ ਜਾਮਾ ਇਹਨਾਂ ਮੰਗਾਂ ਨੂੰ ਪਹਿਨਾਇਆ ਜਾਂਦਾ ਆ ਤੇ ਉਸ ਦਾ ਨਤੀਜਾ ਕਿਸ ਰੂਪ ਚ ਆਉਂਦਾ ਆ, ਪੰਦਰਾਂ ਤਰੀਕ ਤੋਂ ਬਾਅਦ ਹੀ ਸਪਸ਼ਟ ਹੋਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, Rozana Spokesman, ਚੰਡੀਗੜ੍ਹ।